काम वाली के चक्कर में पड़े हुए हैं, तो उसने वो आ जाए तो वो।
ਕੋਈ ਨਹੀਂ, ਰੋ ਨਾ, ਸਟਰੋਂਗ ਰਹੋ, ਕੋਈ ਗੱਲ ਨਹੀਂ।
ना, सारी बात बोल्डली बताओ, कोई बात।
बताओ जो।
पापा ने ये घर ना, हमारी मम्मा, पहले घर हमारी मम्मा का था, तो पापा ने वो घर काम वाली के नाम कर दिया, उससे शादी कर ली है। तो वो हमें अब डराती है, धमकाती है। तो वो पहले 5-6 महीने काम करती रही है, फिर उसके बाद उसने फंसा लिया है। हमें शक है कि वो कोई जादू टोना भी करती है। मेरा बाप अब मेरा जो पिताजी हैं, वो अब किसी की सुनते नहीं है। जो बस वो कहती है वही करते हैं। ये सारा घर भी उसके नाम कर दिया हुआ है। सुनैना। मेरे डैडी काम वाले के चक्कर में पड़े हुए हैं, तो उसने वो आ जाए तो वो।
ਕੋਈ ਨਹੀਂ, ਰੋ ਨਾ, ਸਟਰੋਂਗ ਰਹੋ, ਕੋਈ ਗੱਲ ਨਹੀਂ।
ना, सारी बात बोल्डली बताओ, कोई बात।
बताओ जो।
पापा ने ये घर ना, हमारी मम्मा, पहले घर हमारी मम्मा का था, तो पापा ने वो घर काम वाली के नाम कर दिया, उससे शादी कर ली है। तो वो हमें अब डराती है, धमकाती है। तो आज भी वो आई है, तो आज भी उसने मेरे साथ, हाँ जी, मेरे साथ मार कुटाई करने की कोशिश की है। तो मैंने अपनी जान बचा के अपने आप को अंदर बंद किया, तो बाहर से अब बंद कर गई है। कह रही, तेरा मैं वो हाल करूंगी मार मार कर।
ਇਹ ਕਿਹੜਾ ਇਲਾਕਾ ਹੈਗਾ ਜੀ?
जोशी कॉलोनी।
ਹੁਣ ਕੀ ਮੰਗ ਕੀ ਕਰਦੇ ਹੋ ਜੀ?
हाँ जी।
ਉਹਨਾਂ ਦੇ ਖਿਲਾਫ ਪਰਚੇ ਦੀ।
ਕੀ ਮੰਗ ਕੀ ਕਰਦੇ ਤੁਸੀਂ?
हमें इंसाफ दिलाया जाए उस औरत से।
ਕਿੰਨੀ ਦੇਰ ਤੋਂ ਉਹਦੇ ਨਾਲ ਤੁਹਾਡੇ ਕੰਮ ਕਰਦੀ ਸੀ ਪਹਿਲੇ ਘਰ?
हाँ जी।
ਕਿੰਨੀ ਕੁ ਦੇਰ ਤੋਂ ਪਹਿਲੇ ਤੁਹਾਡੇ ਨਾਲ ਕੰਮ ਕਰਦੀ ਸੀ?
वो पहले 5-6 महीने काम करती रही है।
अच्छा।
फिर उसके बाद उसने फंसा लिया है। हमें शक है कि वो कोई जादू टोना भी करती है। मेरा बाप अब मेरा जो पिताजी हैं, वो अब किसी की सुनते नहीं है। जो बस वो कहती है वही करते हैं। ये सारा घर भी उसके नाम कर दिया हुआ है।
ਮੇਰਾ ਨਾਮ ਸ਼ੈਲਿਕਾ ਹੈ। ਮੈਂ 2004 ਚ ਇੱਥੇ ਮੈਰਿਜ ਕਰਕੇ ਇੱਥੇ ਆਈ ਸੀ। ਮੇਰੇ ਸਸੁਰ ਰਾਮਨਾਥ ਜੀ ਨੇ ਤੇ ਮੈਨੂੰ ਸ਼ੁਰੂ ਤੋਂ ਹੀ ਟੌਰਚਰ ਕੀਤਾ ਹੈ, ਜਿਹਦੀ ਮੈਂ ਸਮੇਂ-ਸਮੇਂ ਤੇ ਕਾਰਵਾਈ ਵੀ ਕਰਵਾਈ ਹੈ। ਲੇਕਿਨ ਹੁਣ ਇਹਨਾਂ ਨੇ, ਕਿਉਂਕਿ ਇਹ ਔਰਤਾਂ ਨਾਲ ਸ਼ੁਰੂ ਤੋਂ ਹੀ ਗਲਤ ਸੰਬੰਧ ਰੱਖਦੇ ਸੀ, ਹੁਣ ਵੀ ਇਹਨਾਂ ਨੇ ਕਿਸੇ ਕੰਮ ਵਾਲੀ ਦੇ ਨਾਲ ਗਲਤ ਸੰਬੰਧ ਬਣਾ ਕੇ ਉਹਦੇ ਨਾਲ ਮਿਲ ਕੇ ਸਾਨੂੰ, ਮੈਨੂੰ ਤੇ ਮੇਰੀ ਨਨਦ ਸੁਨੈਨਾ ਨੂੰ ਇੱਥੋਂ ਧੱਕੇ ਮਾਰ ਕੇ, ਗੁੰਡੇ ਲਿਆ ਕੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਸਾਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਵੇ। ਹਾਂਜੀ, ਮੈਂ 112 ਤੇ ਕਾਲ ਕਰਕੇ ਫਿਰ ਪੁਲਿਸ ਨੂੰ ਬੁਲਾਇਆ ਤੇ ਪੁਲਿਸ ਆ ਚੁੱਕੀ ਹੋਈ ਹੈ, ਉਹ ਆਪਣੀ ਕਾਰਵਾਈ ਕਰ ਰਹੀ ਹੈ।
ਹੁਣ ਮੰਗ ਕੀ ਕਰਦੇ ਤੁਸੀਂ?
ਸੀਐਮ ਮਾਨ ਸਾਨੂੰ, ਸੀਐਮ ਸਾਹਿਬ
ਸਾਨੂੰ ਇਹ ਬੇਨਤੀ ਹੈਗੀ ਹੈ ਕਿ ਸਾਨੂੰ ਇੱਥੇ ਸੁਰੱਖਿਆ ਦਿੱਤੀ ਜਾਵੇ ਤੇ ਸਾਨੂੰ ਇੱਥੋਂ ਘਰੋਂ ਬਾਹਰ ਨਾ ਕੱਢਿਆ ਜਾਵੇ ਤੇ ਸਾਡੀ ਜਾਨ ਦੀ।
ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ।
ਭਗਵੰਤ ਮਾਨ ਜੀ ਨੂੰ ਵੀ ਮੇਰੀ ਬੇਨਤੀ ਹੈਗੀ ਹੈ ਕਿ ਸਾਡੀ ਸੇਫਟੀ ਕੀਤੀ ਜਾਵੇ ਤੇ ਸਾਨੂੰ ਘਰ ਦੇ ਅੰਦਰੋਂ ਸੁਰੱਖਿਆ ਪ੍ਰਦਾਨ ਕੀਤੀ ਜਾ ਸਕੇ, ਇਹਨਾਂ ਗੁੰਡਿਆਂ ਕੋਲੋਂ ਬਚਾਇਆ ਜਾਵੇ।
ਮੈਂ ਦਾਸ ਜਾਗਦਾ ਮੇਰੇ ਮੈਨੂੰ ਹੁਣੇ ਮੈਡਮ ਦਾ ਫੋਨ ਆਇਆ, ਸ਼ੈਲਿਕਾ ਜੀ ਸਾਡੇ ਪਰਿਵਾਰਕ ਮੈਂਬਰ ਹੈ, ਵੀ ਇੱਥੇ ਕੁਝ ਗੁੰਡਾ ਤੱਤਵਾਂ ਨੇ ਹਮਲਾ ਕਰਤਾ ਤੇ ਮੈਡਮ ਜਿਹੜੇ ਅੰਦਰ ਹੈ ਸੁਨੈਨਾ ਜੀ, ਉਹਨਾਂ ਨੇ ਅੰਦਰ ਵੜ ਕੇ ਆਪਣੀ ਜਾਨ ਬਚਾਈ ਹੈ ਤੇ ਉਹਨਾਂ ਨੂੰ ਬਾਹਰੋਂ ਡੱਕ ਗਏ ਆ। ਇਹਨਾਂ ਦਾ ਕੋਈ ਪਰਿਵਾਰਕ ਡਿਸਪਿਊਟ ਚੱਲਦਾ ਪਿਆ। 15-20 ਲੋਕ ਆਏ ਆ ਜਿਹੜੇ ਸੀਸੀਟੀਵੀ ਵਿੱਚ ਆ ਗਏ ਆ, ਉਹ ਵੀ ਸੀਸੀਟੀਵੀ ਦੀ ਤੁਹਾਨੂੰ ਫੁਟੇਜ ਦਿੰਦੇ ਆ। ਗੁੰਡਾ ਰਾਜ ਚੱਲ ਰਿਹਾ ਹੈ, ਗੁੰਡਾ ਨਾਚ ਹੋਇਆ ਗੰਦਾ। ਕੀ ਕਹਿ ਸਕਦੇ ਆ ਵੀ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਆ ਵੀ ਜਿਹੜੇ ਇਹੋ ਜਿਹੇ ਅਰਾਜਕ ਤੱਤਵ ਹੈ, ਜਿਹੜੇ ਸ਼ਹਿਰ 'ਚ ਅਰਾਜਕਤਾ ਫੈਲਾਉਂਦੇ ਆ, ਗੁੰਡਾਗਰਦੀ ਕਰਦੇ ਆ, ਇਹਨਾਂ ਨੂੰ ਮਤਲਬ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਹੋਰ ਕਿਸੇ ਤੇ ਇਹੋ ਜਿਹੀਆਂ ਘਟਨਾ ਨਾ ਘਟਣ। ਅੱਜ ਜੇ ਗਨ ਕਲਚਰ ਚੱਲ ਰਿਹਾ, ਕਿਉਂ ਚੱਲ ਰਿਹਾ? ਸਾਡੇ 'ਚ ਕੋਈ ਕਮੀ ਹੈ? ਜੇਕਰ ਅਸੀਂ ਮੁਜਰਮਾਂ ਨੂੰ ਬਚਾ ਦਿੰਦੇ ਆ, ਮੁਜਰਮ ਜਿਹੜੇ ਹੈਗੇ ਆ ਕ੍ਰਿਮੀਨਲ ਲੋਕਾਂ ਦਾ ਸਹਾਰਾ ਲੈ ਕੇ ਬਚ ਜਾਂਦੇ ਆ, ਗਿਵ ਐਂਡ ਟੇਕ ਕਰਕੇ ਬਚ ਜਾਂਦੇ ਆ, ਜਿਹਦੇ ਕਰਕੇ ਪੰਜਾਬ ਵਿੱਚ ਖਾਸ ਕਰਕੇ ਅੰਮ੍ਰਿਤਸਰ 'ਚ ਅਰਾਜਕਤਾ ਫੈਲ ਰਹੀ ਏ, ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਹੈ। ਵੀ ਇਹ ਦੋ ਔਰਤਾਂ ਆਪਣੇ ਇੱਥੇ ਰਹਿੰਦੀਆਂ, ਇਹਨਾਂ ਆਪਣੇ ਦੋ ਬੱਚਿਆਂ ਨੂੰ ਇੱਥੇ ਪਾਲ ਰਹੀ ਹੈ ਤੇ ਇੱਕ ਮੈਡਮ ਸੁਨੈਨਾ ਜੀ ਏ ਮਤਲਬ ਉਹਨੂੰ ਅੰਦਰ ਹੀ ਕੈਦ ਕਰਕੇ 15-20 ਲੋਕ ਆਏ ਆ, ਨਾਲ ਇੱਕ ਕੋਈ ਲੇਡੀ ਸੀ ਬਾਹਰੋਂ ਲੋਕ ਲਾ ਕੇ, ਦੇਖੋ ਲੋਕ ਲਾ ਗਏ ਆ ਤੇ ਇਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਅੰਦਰ ਵੜ ਕੇ ਆਪਣੀ ਜਾਨ ਮਸਾਂ ਬਚਾਈ।
ਅੰਦਰ ਕੈਦ ਕੀਤੀ ਹੋਈ, ਬਾਹਰ ਲੋਕ ਲਾ ਤਾ,
ਮੈਂ ਅੰਮ੍ਰਿਤਸਰ ਦੇ ਮਾਨਯੋਗ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਤੁਸੀਂ ਵਧੀਆ ਅਫਸਰ ਹੋ, ਤੁਸੀਂ ਬਹੁਤ ਵਧੀਆ ਕਰ ਰਹੇ ਹੋ। ਜੋ ਦਾ ਤੁਸੀਂ ਅੰਮ੍ਰਿਤਸਰ ਦੀ ਬਾਗਡੋਰ ਸੰਭਾਲੀ ਏ, ਅੰਮ੍ਰਿਤਸਰ 'ਚ ਜਿਹੜਾ ਕ੍ਰਾਈਮ ਹੈ ਕਾਫੀ ਨੂੰ ਨੱਥ ਪਾ ਲਈ ਗਈ ਏ, ਪਰ ਇਹ ਜਿਹੜੀਆਂ ਦੋ ਬੇਟੀਆਂ, ਸਮਾਜ ਦੀਆਂ ਬੇਟੀਆਂ, ਜਿਹੜੀਆਂ ਪਰਿਵਾਰ ਦੀਆਂ ਬੇਟੀਆਂ, ਇਹ ਇੱਕ ਵਿਡੋ ਲੇਡੀਜ਼ ਹੈ ਜਿਹੜੀ ਇੱਥੇ ਪਤਾ ਨਹੀਂ ਆਪਣੇ ਬੱਚਿਆਂ ਨੂੰ ਕਿਵੇਂ ਪਾਲ ਰਹੀ ਏ, ਦਿਨ ਰਾਤ ਰੁਜ਼ਗਾਰ ਕਰਕੇ, ਮਿਹਨਤ ਕਰਕੇ, ਤੇ ਜੇਕਰ ਇਹਨਾਂ ਦੇ ਹਮਲੇ ਇਸ ਤਰ੍ਹਾਂ ਹੀ ਹੋਣਗੇ ਤੇ ਆਮ ਜਨਤਾ ਦਾ ਕੀ ਹਾਲ ਹੋਏਗਾ? ਇੱਕ ਪੌਸ਼ ਏਰੀਆ, ਜੋਸ਼ੀ ਕਲੋਨੀ ਦਾ ਪੌਸ਼ ਏਰੀਆ ਹੈ। ਜੇਕਰ ਪੌਸ਼ ਕਲੋਨੀਆਂ 'ਚ ਮਤਲਬ ਤੁਹਾਡੀ ਇੰਨੀ ਪੁਲਿਸ ਹੋਣ ਦੇ ਬਾਵਜੂਦ, ਇੰਨੀਆਂ PCR ਗੱਡੀਆਂ ਦੇ ਹੋਣ ਦੇ ਬਾਵਜੂਦ ਜੇ ਔਰਤਾਂ ਸੇਫ ਨਹੀਂ ਤੇ ਇਹ ਔਰਤਾਂ ਕਿੱਥੇ ਜਾਣ? ਸੋ ਮੈਂ ਅੰਤ ਵਿੱਚ ਬੇਨਤੀ ਕਰਦਾ ਵਾਂ ਪੰਜਾਬ ਦੇ ਮਾਨ ਸੀਐਮ ਮਾਨ ਭਗਵੰਤ ਮਾਨ ਜੀ, ਜਿਹੜੇ ਕਿ ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਹੇ ਆ।
ਭਗਵੰਤ ਮਾਨ ਸਰਕਾਰ ਹਾਂ, ਬਹੁਤਾ ਪੂਰਾ ਪੂਰਾ ਵਿਸ਼ਵਾਸ ਹੈ,
ਭਗਵੰਤ ਮਾਨ ਜੀ, ਤੁਹਾਡੇ ਕੰਮਾਂ ਦੀ ਸ਼ਲਾਘਾ ਕਰਦੇ ਆ, ਪਰ ਅੱਜ ਜਿਹੜੀਆਂ ਔਰਤਾਂ ਸੁਰੱਖਿਅਤ ਨਹੀਂ ਹੈਗੀਆਂ, ਮਤਲਬ ਇੱਥੇ ਜਿਹੜਾ ਹੈਗਾ ਯੂਪੀ ਤੋਂ ਬੱਤਰ ਹਾਲ ਹੋ ਗਏ ਜੇ ਅੰਮ੍ਰਿਤਸਰ ਵਿੱਚ।
ਇਹਨਾਂ ਦੀ ਮਦਦ ਕੀਤੀ ਜਾਵੇ।
ਇੱਥੇ ਪ੍ਰਸ਼ਾਸਨ ਨੂੰ ਥੋੜ੍ਹੀ ਬੇਨਤੀ ਕਰੋ ਵੀ ਜਿਹੜੀ ਇਹਨਾਂ ਤੇ ਮਤਲਬ ਇਹਨਾਂ ਨਾਲ ਅੱਜ ਹਾਦਸਾ ਵਾਪਰਿਆ, ਕਿਸੇ ਹੋਰ ਨਾਲ ਨਾ ਵਾਪਰੇ, ਤੇ ਜਿਹੜੇ ਇਹਦੇ ਦੋਸ਼ੀ ਹੈਗੇ ਆ, ਜਿਹੜੇ ਇਹਦੇ 'ਚ ਕਥਿਤ ਦੋਸ਼ੀ ਏ, ਉਹਨਾਂ ਦੇ ਖਿਲਾਫ ਜਿਹੜੇ 15-16 ਮੈਂਬਰ ਹੈ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏ, 452 ਦਾ ਪਰਚਾ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਤਾਂ ਕਿ ਇਹਨਾਂ ਨੂੰ ਇਨਸਾਫ ਮਿਲ ਸਕੇ। ਨਮਸਕਾਰ। ਕੋਰਟ ਕੇਸ ਚੱਲਦਾ ਪਿਆ
ਇਹ ਅੱਜ ਅਸੀਂ ਮੌਕੇ ਤੇ ਆਏ ਆ ਇੱਥੇ। ਇਹਨਾਂ ਦਾ ਰਾਮਨਾਥ ਦਾ ਤੇ ਘਰ ਦਾ ਪਰਿਵਾਰ ਦਾ ਕੋਈ ਆਪੋ 'ਚ ਡਿਸੀਜਨ ਪਿਆ ਵਾ ਤੇ ਅਸੀਂ ਮੌਕੇ ਤੇ ਆਣ ਕੇ ਵੇਖਿਆ ਤੇ ਜੋ ਇਹਨਾਂ ਦੇ ਬਿਆਨ ਬੂਨ ਲੈ ਕੇ ਜੋ ਬਣਦੀ ਹੋਈ ਕਾਰਵਾਈ ਅਮਲ 'ਚ ਲਿਆ।
ਸਰ, ਕਹਿੰਦੇ 15 16 ਬੰਦੇ ਆ ਕੇ ਗੁੰਡਾਗਰਦੀ ਕਰਨ ਕੋਲ।
ਪਰ ਵੇਖ ਲੈਂਦੇ ਆ, ਜਿਹੜੇ ਸੀਸੀ ਕੈਮਰੇ ਆਏ ਕਿ ਵੇਖ ਲਾਂਗੇ ਕਿਹੜੇ ਕਿਹੜੇ ਬੰਦੇ ਆਏ, ਜੋ ਬਣਦੀ ਕਾਰਵਾਈ ਕਰਾਂਗੇ।
ਸਾਡੇ ਕੋਲ ਸੀਸੀਟੀਵੀ ਹੈਗੀ।